ਆਪਾਂ ਨੂੰ ਕੋਈ ਸ਼ਰਮ ਤਾਂ ਨਹੀਂ ਹੈਗੀ ਵੀ ਜਿਵੇਂ ਆਪਾਂ ਆਪ ਕਰਨਾ, ਕੋਈ ਸ਼ਰਮ ਨਹੀਂ ਹੈਗੀ।
ਨਾ ਕੋਈ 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 ਸ਼ਰਮ ਨਹੀਂ ਵੀਰੇ, ਨਾ ਜਮੀ ਨਹੀਂ ਹੈਗੀ।
ਕਿ ਵਿਕਦਾ ਕਿਵੇਂ ਆ ਬਾਈ, ਵਿਕਦਾ ਜਾਂ ਫਿਰ ਨਹੀਂ ਵਿਕਦਾ?
ਵਿਕ ਵਿਕਦਾ ਬਹੁਤ ਵਧੀਆ ਵਿਕਦਾ, ਰੈਪਰ ਵੇਚ ਕੇ ਆਂਦਾ ਉੱਥੇ ਬਹੁਤ ਵਧੀਆ ਵਿਕਿਆ ਜੀ।
ਅੱਛਾ ਜੀ,
ਹਾਂ, ਉਰੇ ਆ ਬੜੀ ਆ ਕੇ ਤਿੰਨ ਚਾਰ ਥਾਵੇਂ ਵਿਕ ਗਿਆ ਜੀ।
ਇਹ ਰੇਟ ਕੀ ਆ ਮੰਡੀ ਦਾ ਰੇਟ? ਜੇ ਆਪਾਂ ਮੰਡੀ ਦੇ ਰੇਟ ਦੀ ਗੱਲ,
ਮੰਡੀ ਦਾ ਵੀਰੇ ਉੱਥੇ ਪੱਚੀ ਰੁਪਏ ਵੀ ਲੈਂਦੇ, ਤੀਹ ਵੀ ਲੱਗ ਜਾਂਦਾ, ਕਦੇ ਕਦੇ ਬੱਤੀ ਲੱਗ ਜਾਂਦਾ, ਸਮਝ ਗਏ ਗੱਲ? ਆਹ ਚੀਜ਼ ਆ।
ਆਪਾਂ ਕਿੰਨਾ ਵੇਚ ਰਹੇ ਹੁਣ ਜੀ?
ਇਹ ਚਾਲੀ ਰੁਪਏ ਵੇਚ ਰਿਹਾ।
ਉਹ ਕਹਿੰਦੇ ਨਾ ਪੰਜਾਬ ਚੋਂ ਭਈਏ ਫਿਰਾਉਣੇ ਨੇ, ਹੈ ਆਹ ਕਰਨਾ ਬਾ।
ਹਾਂ ਜੀ, ਹੂੰ, ਹਾਂ ਉਹੀ ਤਾਂ ਗੱਲ ਹੈ ਜੀ।
ਹੁਣ ਜੇ ਟਮਾਟਰ ਖਰੀਦਣਗੇ ਨਹੀਂ ਫਿਰ ਕੀ ਫਾਇਦਾ? ਹੁਣ ਆ ਫਿਰਦੇ ਨੇ ਲਓ ਅਗਲੇ ਤੋਂ ਸਪੋਰਟ ਕਰੋ ਫੁੱਲ।
ਹਾਂ
ਅਮਰਗੜ੍ਹ ਵਾਲਿਓ, ਤੁਸੀਂ ਤਾਂ ਸੋਚ ਲਓ ਆਪਣੇ ਏਰੀਆ ਦਾ ਬੰਦਾ ਜਿੱਥੇ ਵੀ ਪੰਜਾਬੀ ਕੰਮ ਕਰਦਾ
ਸਹੀ ਗੱਲ ਹੈ।
ਹੂੰ
ਕਰੋ। ਆਹ ਦੇਖੋ ਮੇਰੇ ਉਹਦੇ ਸੜੇ ਜੇ ਕੱਸ 'ਚ ਦੇ ਕੇ ਪੇੜਾ ਜਿਹੜੇ ਬਣਾਉਂਦੇ ਨੇ ਪਰੌਂਠਾ,
ਹਾਂ ਜੀ,
ਹੂੰ
ਉਹਦੇ ਲੋਕ ਤੀਹ ਰੁਪਏ ਦੇ ਕੇ ਆਉਂਦੇ, ਸੜਾ ਜਿਹਾ ਪਰੌਂਠਾ ਹੁੰਦਾ।
ਠੀਕ ਆ।
ਇਹ ਜੇ ਵੀਹ ਵੀ ਮੰਗ ਲਾਂਦੇ ਇਹਨਾਂ ਨੂੰ ਅੱਖਾਂ ਦਿਖਾਉਂਦੇ ਮਹਿੰਗਾ, ਨਾਲੇ ਸਾਫ ਸੁਥਰਾ ਘਰ ਵਰਗਾ ਸਵਾਦ।
ਇੱਕ ਸੌ ਦਸ ਰੁਪਏ ਸ਼ੱਕਰ ਵਿਕੀ ਆ ਬਾਈ ਮੇਰੀ ਉੱਨੀ ਗੰਨਾ ਦੀ ਇੱਕ ਵਿੱਘਾ ਮੇਰਾ ਇੱਕ ਸੌ ਦਸ ਰੁਪਏ ਸ਼ੱਕਰ ਵਿਕੀ ਆ।
ਸਾਫ ਸੁਥਰਾ ਸਬਜ਼ੀ। ਅੱਛਾ,
ਮੈਂ ਕੱਲ ਨੂੰ ਤੁਹਾਨੂੰ ਸੈਂਪਲ ਲਿਆ ਕੇ ਦਿਖਾ ਦੂੰ ਸ਼ੱਕਰ ਕਹੇ ਜੀ। ਮੰਡੀ ਤੋਂ ਬਣਾ ਸਾਢੇ ਕੁ ਛੇ ਸੌ ਰੁਪਿਆ ਜਿਹੜੀ
ਕਿੰਨੀ ਕਮਾਈ ਬਣੀ?
ਸਾਢੇ ਛੇ ਸੌ।
ਬਣ ਗਿਆ। ਹਾਂ ਹਾਂ
ਵੀਹ ਹਜ਼ਾਰ ਰੁਪਇਆ ਮਹੀਨੇ ਦਾ ਆ ਗਿਆ।
ਲੈ ਵੀ ਮਿੱਤਰੋ, ਕਾਮਯਾਬੀ ਦਾ ਇੱਕੋ ਰਾਹ ਵੀ ਬੰਦੇ ਨੂੰ ਆਪ ਕੰਮ ਕਰਨਾ ਪਊਗਾ ਨਾ। ਤੇ ਵੀਰ ਆਪਣੇ ਨਾਲ ਆ ਬਈ, ਕਿਸਾਨ ਵੀਰਾ, ਗੱਲਬਾਤ ਕਰ ਦਾਂਗੇ।
ਹਾਂਜੀ
ਬਾਈ ਕੀ ਹਾਲ ਚਾਲ ਨੇ, ਕਿੱਥੋਂ ਆਏ ਹੋ ਬਾਈ ਆਪਾਂ?
ਠੀਕ ਹੈ ਵੀਰ ਜੀ। ਚੌਂਦੇ ਤੋਂ ਵੀਰ ਜੀ।
ਚਾਹੁੰਦੇ ਤੋਂ।
ਹਾਂਜੀ
ਲੈ ਵੀ ਦੇਖ ਸਕਦੇ ਹੋ ਬਾਈ ਜੀ, ਬਾਈ ਵੇਚਦਾ ਫਿਰਦਾ ਜੀ ਮਟਰ।
ਹਾਂਜੀ ਹਾਂ ਜੀ, ਘਰ ਦੇ ਜੀ।
ਆਪਣੇ ਮਟਰ ਨੇ ਘਰ ਦੇ ਜੀ। ਕਿੰਨੀ ਜ਼ਮੀਨ ਹੈ ਜੀ?
ਮੇਰੇ ਲਈ ਜੀ ਸਤਾਰਾਂ ਵਿੱਘੇ ਆ ਜੀ।
ਸਤਾਰਾਂ ਵਿੱਘੇ ਆ।
ਹਾਂ ਜੀ,
ਠੀਕ ਆ ਬਈ, ਦੇਖ ਸਕਦੇ ਬਾਈ ਜੀ ਕਿੰਨਾ ਕੁਝ ਬੀਜਦੇ ਹੋ ਜੀ ਜ਼ਮੀਨ ਦੇ ਵਿੱਚ?
ਅਸੀਂ ਐਤਕੀ ਮਟਰੇ ਲਾਏ ਜੀ, ਹੁਣ ਗੱਲਾਇਆ ਕਰਾਂਗੇ ਗਾਂ ਵਾਸਤੇ।
ਲਾਇਆ ਕਰੋਗੇ, ਠੀਕ ਆ।
ਹਾਂ ਜੀ, ਵਿਕ ਵਿਕਦਾ ਬਹੁਤ ਵਧੀਆ ਵਿਕਦਾ, ਰੈਪਰ ਵੇਚ ਕੇ ਆਂਦਾ ਉੱਥੇ ਬਹੁਤ ਵਧੀਆ ਵਿਕਿਆ ਜੀ।
ਵਿਕਦਾ ਕਿਵੇਂ ਆ ਬਾਈ, ਵਿਕਦਾ ਜਾਂ ਫਿਰ ਨਹੀਂ ਵਿਕਦਾ? ਅੱਛਾ ਜੀ,
ਹਾਂ, ਉਰੇ ਆ ਬੜੀ ਆ ਕੇ ਤਿੰਨ ਚਾਰ ਥਾਵੇਂ ਵਿਕ ਗਿਆ ਜੀ, ਸਮਝ ਗਏ ਗੱਲ?
ਠੀਕ ਹੈ ਜੀ। ਇਹ ਕੋਈ ਆਪਾਂ ਨੂੰ ਕੋਈ ਸ਼ਰਮ ਤਾਂ ਨਹੀਂ ਹੈਗੀ ਵੀ ਜਿਵੇਂ ਆਪਾਂ ਆਪ ਕਰਨਾ, ਕੋਈ ਸ਼ਰਮ ਨਹੀਂ ਹੈਗੀ।
ਬਹੁਤ ਨਾ ਕੋਈ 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 ਸ਼ਰਮ ਨਹੀਂ ਵੀਰੇ, ਨਾ ਜਮੀ ਨਹੀਂ ਹੈਗੀ ਕੋਈ ਨਹੀਂ
ਠੀਕ ਹੈ ਜੀ। ਵਿੱਚ ਵਿੱਚ ਹੁੰਦੇ ਨਾ ਯਾਰ ਵੀ ਅਸੀਂ ਨਹੀਂ ਕੰਮ ਕਰਨਾ, ਇਹ ਤਾਂ ਮੰਡੀ ਡੇਗ ਕੇ ਆਵਾਂਗੇ ਇੱਥੇ ਜਾ ਕੇ।
ਨਾ। ਆਪਾਂ ਹੁਣ ਦੂਈ ਕਣਕ ਜੀਰੀ ਵੀ ਮੰਡੀ ਛੱਡਦੀ ਆ, ਜੇ ਆਪਾਂ ਇਹ ਆਪ ਵੇਚ ਲਾ ਕੀ ਸ਼ਰਮ ਹੈ ਚ?
ਹਾਂਜੀ, ਸਹੀ ਗੱਲ ਆ ਨਾ।
ਆਪਾਂ ਕਿਹੜਾ ਕੋਈ ਉਹ ਕਰ ਰਹੇ ਹਾਂ ਕੋਈ ਕੋਈ
ਹਾਂਜੀ, ਇਹ ਰੇਟ ਕੀ ਆ ਮੰਡੀ ਦਾ ਰੇਟ? ਜੇ ਆਪਾਂ ਮੰਡੀ ਦੇ ਰੇਟ ਦੀ ਗੱਲ,
ਮੰਡੀ ਦਾ ਵੀਰੇ ਉੱਥੇ ਪੱਚੀ ਰੁਪਏ ਵੀ ਲੈਂਦੇ, ਤੀਹ ਵੀ ਲੱਗ ਜਾਂਦਾ, ਕਦੇ ਕਦੇ ਬੱਤੀ ਲੱਗ ਜਾਂਦਾ, ਸਮਝ ਗਏ ਗੱਲ? ਆਹ ਚੀਜ਼ ਆ।
ਆਪਾਂ ਕਿੰਨਾ ਵੇਚ ਰਹੇ ਹੁਣ ਜੀ?
ਇਹ ਚਾਲੀ ਰੁਪਏ ਵੇਚ ਰਿਹਾ ਵੀਰੇ।
ਠੀਕ ਹੈ ਜੀ।
ਹਾਂ, ਖੁਸ਼ ਹੋ ਕੇ ਲੈਂਦਾ ਗਾਹਕ
ਉਹਦਾ ਰੇਟ ਕੀ ਆ ਮਾਰਕੀਟ ਦੇ ਵਿੱਚ, ਰੇਟ ਕੀ ਆ ਉਦਾਂ ਕੀ ਚੱਲ ਰਿਹਾ ਇਹਦਾ ਮਟਰ ਦਾ ਆਪਣਾ ਰੇਟ ਊਂ ਵੇਚਣ ਦਾ ਜਿਹੜਾ ਰੇੜੀਆਂ ਦੇ ਉੱਤੇ?
ਇੱਥੇ ਮੰਡੀ ਦਾ ਜੀ। ਉਰੇ ਤਾਂ ਪੰਤਾਲੀ ਵੀ ਲਾਈ ਜਾਂਦੇ ਨੇ, ਬਿਆਲੀ ਵੀ ਲਾਈ ਜਾਂਦੇ ਨੇ ਵੀਰੇ, ਸਮਝ ਗਏ?
ਆਪਣੇ ਕੋਲੇ ਚਾਲੀ ਰੇਟ ਆ।
ਹਾਂ, ਪੱਕ ਪੱਕੜ ਮਟਰਾ ਚੈੱਕ ਕਰ ਲਓ, ਐ ਦਾਣੇ ਬਾਹਰ ਨਿਕਲੇ ਪਏ ਨੇ ਉਹਦੇ ਵਿੱਚ, ਮਿਕਸ ਕਰਿਆ ਹੋਇਆ ਤਾਜ਼ੇ ਦੇ ਪੁਰਾਣਾ ਵਿੱਚ ਕਰਕੇ ਵੇਚ ਰਹੇ ਨੇ।
ਹਾਂਜੀ, ਠੀਕ ਆ, ਠੀਕ ਆ। ਹਾਂਜੀ, ਇਹ ਕਿੰਨਾ
ਜਿਹਦੇ ਮਰਜ਼ੀ ਦੇਖ ਲਓ ਜਾ ਕੇ, ਮੇਰੇ ਘਰ ਦਾ
ਤੇਰੇ ਘਰ ਦਾ
ਘਰ ਦਾ ਮਟਰ ਆ ਜਮਾ?
ਚੈੱਕ ਕਰ ਸਕਦੇ ਵਿੱਚੋਂ ਇੱਕ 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 ਵੀ ਕੱਢ
ਯਾਰ ਇੱਕ ਗੱਲ ਤਾਂ ਆਇਆ ਤਰਸੇਮ,
ਹਾਂਜੀ,
ਦਵੋ।
ਪਤਾ ਗੱਲ ਕੀ ਆ, ਫੇਰ ਆਪਣੇ ਪੰਜਾਬੀ ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ।
ਹਾਂ ਜੀ,
ਕੰਮ ਨਹੀਂ ਕਰਦੇ।
ਸੋਚ ਲੈ ਮੇਰੀ ਗੱਲ,
ਹਾਂ ਜੀ,
ਹਾਂ ਜੀ,
ਮਟਰਾਂ ਦੀ ਉਹਨਾਂ ਨੂੰ ਵੀ ਲੋੜ ਆ। ਭਾਈ ਕਿੰਨਾ ਟਾਈਮ ਹੋ ਗਿਆ ਤੁਰੇ ਤੈਨੂੰ ਘਰੋਂ?
ਸਾਨੂੰ ਅੱਧਾ ਘੰਟਾ ਹੋਊਗਾ ਜੀ।
ਅੱਧਾ ਘੰਟਾ ਹੋ ਗਿਆ।
ਹਾਂ, ਵੀਹ ਕੁ ਕਿਲੋ ਵਿਕ ਗਿਆ ਵੀਰੇ।
ਕਿੰਨਾ ਵੇਚਤਾ ਆਪਾਂ ਇਹ ਮਟਰ? ਵੀਹ
ਵੀਹ ਕਿਲੋ
ਹਾਂ
ਕਿਲੋ ਵਿਕਿਆ।
ਤੇ ਚੱਲ ਵਧੀਆ ਫਿਰ ਐਨੀ ਉਹ ਕਹਿੰਦੇ ਨਾ ਪੰਜਾਬ ਚੋਂ ਭਈਏ ਫਸਾਉਣੇ ਨੇ, ਹੈ ਆਹ ਕਰਨਾ ਬਾ।
ਹਾਂ ਹਾਂ ਜੀ, ਹੂੰ,
ਹੁਣ ਜੇ ਟਮਾਟਰ ਖਰੀਦਣਗੇ ਨਹੀਂ ਫਿਰ ਕੀ ਫਾਇਦਾ?
ਸਹੀ ਗੱਲ ਆ।
ਹਾਂ ਉਹੀ ਤਾਂ ਗੱਲ ਹੈ ਜੀ।
ਹੁਣ ਆ ਫਿਰਦੇ ਨੇ ਲਓ ਅਗਲੇ ਤੋਂ।
ਹਾਂ
ਨਾਲੇ ਇਹ ਕਹਿੰਦੇ ਜਿਹੜੀ ਬਾਈ ਬੰਦੇ ਨੇ ਏਡੀ ਗੱਲ ਕਹੀ, ਕਹਿੰਦਾ ਮੈਨੂੰ ਦਾੜੀ ਕਸਮ ਜੇ ਕੋਈ ਨਜਾਇਜ਼ ਸਪਰੇਅ ਕਰੀ ਹੋਵੇ।
ਹਾਂ, ਕੋਈ ਕਰੀ ਜਾਵੇ।
ਠੀਕ ਹੈ। ਸਪਰੇਅ ਕੋਈ ਨਹੀਂ ਕਰੀ ਹੋਈ ਆਪਣੀ, ਕੱਲੀ
ਮੈਗਜ਼ੀਨ ਕਰੀ ਜਾਣੇ ਵੀਰੇ, ਮੈਗਜ਼ੀਨ।
ਕੱਲੇ ਮੈਂ
ਹਾਂ ਮੈਗਜ਼ੀਨਾਂ ਉਹ ਵੀ ਪੀਲੇ ਪੈਂਦੇ ਤੇ ਤਾਕਤ ਜੀ ਕਰੀ ਜਾਣੇ ਜਿੰਨੀਆਂ ਕਰੀ ਜਾਣੇ, ਹੋਰ ਕੋਈ ਸਪਰੇਅ ਨਹੀਂ ਕਰੀ
ਮੈਗਜ਼ੀਨ ਹੈ, ਤਾਕਤ ਵਾਲੀ ਕਰੀ ਆ।
ਜੇ ਮੰਨ ਲੈ ਏਰੀਆ 'ਚ ਤੈਨੂੰ ਸਪੈਸ਼ਲ ਕਿਤੇ ਵਿਆਹ ਸ਼ਾਦੀ ਹੁੰਦੀ ਹੈ, ਟਮਾਟਰ ਇਕੱਠੇ ਲੈਣੇ ਹੋਣ, ਕਿੱਥੇ ਆਵੇ ਬੰਦਾ?
ਜ਼ਹਿਰੀਲੀ। ਚਾਹੁੰਦੇ ਆਪਣੇ ਵੇਰਕਾ ਲੇਡੀਜ਼ ਵੇਰਕਾ dairy ਵਾਲੇ ਪੁੱਛ ਕੇ ਆ ਜਾਣ
ਲੇਡੀ ਨੰਬਰ ਬੋਲ ਦੇ।
ਆਪਣਾ ਨੰਬਰ ਬੋਲ ਦੋ, ਚੱਲ ਕੋਈ ਗੱਲ ਨਹੀਂ ਨਾ, ਜੇ ਕੋਈ ਕਿਸੇ ਨੇ ਵੀ ਲੈਣੇ ਹੋਣ।
ਨੰਬਰ। ਯਾਰ ਤੁਸੀਂ ਬੋਲ ਦਿਓ ਮਾੜਾ।
ਸਬਜ਼ੀ ਕੀ ਕੀ ਬੀਜੀ ਹੋਈ ਆ?
ਮੈਂ ਮਟਰੇ ਨੇ ਜੀ ਐਤਕੀ ਪਹਿਲੇ ਸਾਲੇ ਕੰਮ ਤੋਰਿਆ, ਹੁਣ ਹਾਲੇ ਚੱਲਣਗੇ ਪੰਦਰਾਂ ਦਿਨ ਤੱਕ ਚੱਲ ਜਾਣਗੇ।
ਸਬਜ਼ੀ ਕੀ ਕੀ ਬੀਜੀ ਹੋਈ ਤੁਹਾਡੀ? ਕਿੰਨਾ ਚਿਰ ਚੱਲਣਗੇ ਹੁਣ?
ਠੀਕ ਆ।
ਪੰਦਰਾਂ ਦਿਨ ਚੱਲਣਗੇ।
ਹਾਂ ਹਾਂ।
ਮੋਬਾਈਲ ਨੰਬਰ ਯਾਦ ਨਹੀਂ?
ਮੋਬਾਈਲ ਨੰਬਰ ਦੋ ਅੱਖਰ ਪਹਿਲੇ ਮੈਨੂੰ ਬੋਲਣੇ ਨਹੀਂ ਆਉਂਦੇ ਯਾਰ, ਸੱਤ ਅੱਠ ਕਹਿਣਾ ਪੈਂਦਾ, ਸਮਝ ਗਏ ਗੱਲ?
ਹਾਂ, ਇਹ ਕਹਦੇ
ਹਾਂ ਹਾਂ।
ਸੱਤ ਅੱਠ ਕਹਦੇ, ਕੋਈ ਚੱਕਰ ਨਹੀਂ।
ਪੰਜਾਬੀ ਆ, ਕਹਦੇ ਬੋਲ ਕਿੰਨੇ ਨੇ?
ਅਠਾਸੀ ਸੱਤ ਸੌ ਤੇਈ
ਹਾਂ
ਹਾਂਜੀ।
ਜ਼ੀਰੋ ਸਤਵੰਜਾ
ਹਾਂ
ਹਾਂ,
ਸੱਤ ਅੱਠ।
ਹਾਂ,
ਅਠੱਤਰ
ਹਾਂ, ਅਠੱਤਰ।
ਜ਼ੀਰੋ ਸਤਵੰਜਾ ਅਠੱਤਰ ਐਂਡ
ਅਠੱਤਰ
ਹਾਂ
ਵਾਲਾ।
ਜ਼ੀਰੋ ਸਤਵੰਜਾ ਅਠੱਤਰ।
ਹਾਂ ਜੀ।
ਜਿਹਨੇ ਇਕੱਠੇ ਮਟਰ ਲੈਣੇ ਨੇ
ਲੈ ਵੀ
ਹਾਂ
ਵਿਆਹ ਸ਼ਾਦੀ ਦੇ ਮੰਡੀ 'ਚ ਜਾਂਦੇ ਨੇ,
ਸਾਥ ਦਿਆ ਕਰੋ, ਪੰਜਾਬੀ ਭਰਾ ਦਾ ਸਾਥ ਦਿਆ ਕਰੋ ਹਨਾ, ਜਿਹੜੀ ਮੇਨ
ਹਾਂ
ਸਾਥ ਦਿਓ ਯਾਰ।
ਗੱਲ ਆ ਬਈ।
ਦੇਖੋ ਜੀ, ਆ ਤੁਹਾਨੂੰ ਪੰਡਤ ਨੇ ਵੀ ਕਹਦਾ ਯਾਰ
ਹਾਂ, ਉਹੀ ਗੱਲ ਹੈ ਜੀ।
ਹਾਂਜੀ,
ਸਪੋਰਟ ਕਰੋ ਫੁੱਲ। ਅਮਰਗੜ੍ਹ ਵਾਲਿਓ, ਤੁਸੀਂ ਤਾਂ ਸੋਚ ਲਓ ਆਪਣੇ ਏਰੀਆ ਦਾ ਬੰਦਾ
ਠੀਕ ਹੈ ਜੀ।
ਸਹੀ ਗੱਲ ਹੈ।
ਜਿੱਥੇ ਵੀ ਪੰਜਾਬੀ ਕੰਮ ਕਰਦਾ ਕਰੋ।
ਹੂੰ।
ਆਹ ਦੇਖੋ, ਮੇਰੇ ਕੋਲ ਉਹਦੀ ਦੁਕਾਨ ਆ
ਹਾਂ ਜੀ।
ਹਾਂਜੀ।
ਸਾਹਮਣੇ, ਆ ਬੰਦੇ ਦਾ ਢਾਬਾ, ਇਹ
ਠੀਕ ਹੈ ਜੀ।
ਅੱਛਾ ਜੀ, ਇਹ ਵੀ ਪੰਜਾਬੀ ਆ
ਵੀ ਪੰਜਾਬੀ ਆ।
ਹੂੰ।
ਭਰਾ ਨਾ।
ਤੇ ਹੁਣ ਮੇਰੀ ਗੱਲ ਸੁਣ, ਮੈਂ ਦੇਖ ਸਹੀ ਬੋਲੂੰਗਾ,
ਹਾਂ ਜੀ।
ਹਾਂਜੀ।
ਠੀਕ ਹੈ? ਉਹਦੇ ਸੜੇ ਜੇ ਕੱਸ 'ਚ ਦੇ ਕੇ ਪੇੜਾ ਜਿਹੜੇ ਬਣਾਉਂਦੇ ਨੇ ਪਰੌਂਠਾ,
ਹਾਂ ਜੀ,
ਹੂੰ।
ਉਹਦੇ ਲੋਕ ਤੀਹ ਰੁਪਏ ਦੇ ਕੇ ਆਉਂਦੇ, ਸੜਾ ਜਿਹਾ ਪਰੌਂਠਾ ਹੁੰਦਾ।
ਠੀਕ ਆ।
ਇਹ ਜੇ ਵੀਹ ਵੀ ਮੰਗ ਲਾਂਦੇ, ਇਹਨਾਂ ਨੂੰ ਅੱਖਾਂ ਦਿਖਾਉਂਦੇ। ਮੈਂ ਕਹਿੰਦਾ ਨਾਲੇ ਸਾਫ ਸੁਥਰਾ ਘਰ ਵਰਗਾ ਸਵਾਦ।
ਸਾਫ ਸੁਥਰਾ ਕੰਮ ਹੈ।
ਉਹ ਸਾਹਮਣੇ ਢਾਬਾ।
ਗੱਲ ਸਹੀ ਹੈ ਜੀ।
ਅਸੀਂ ਖਾਂਦੇ ਆ ਬਈ,
ਹੂੰ
ਹਾਂ, ਮੈਂ ਖਾਣਾ ਵੀਰੇ ਸਾਫ ਦਾ ਪੰਜਾਬੀ ਆ, ਫਿਰ ਕਹਿੰਦੇ ਪੰਜਾਬੀ ਕੰਮ ਨਾ ਕਰੇ।
ਇਹੋ ਜਿਹੀ ਗੱਲ ਨਹੀਂ ਇਹ। ਹਾਂ, ਸਹੀ ਗੱਲ ਹੈ।
ਜੇ ਹੁਣ ਸਪੋਰਟ ਕਰੋਗੇ ਤਾਂ ਇਹੀ ਆ ਨਾ।
ਗੱਲ ਸਹੀ ਹੈ ਜੀ।
ਕੰਮ ਤਾਂ ਹੋਊਗਾ ਬਈ ਜੇ ਤੁਸੀਂ ਸਾਥ ਦਿਓਗੇ,
ਹਾਂ,
ਹਾਂ,
ਸਿੱਧੀ ਜਿਹੀ ਗੱਲ ਆਪਣੀ ਤਾਂ ਨਾ ਬਾਈ ਜੀ।
ਸਿੱਧੀ ਜੀ ਗੱਲ, ਹਾਂ ਠੀਕ ਹੈ।
ਬਾਹਰਲੇ ਨੂੰ ਵੀ ਤਾਂ ਆਪਾਂ ਦਿੰਨੇ ਆ ਕੰਮ ਯਾਰ,
ਉਹੀ
ਬਾਹਰਲੇ ਦੇ ਕੇ ਆ
ਹਨਾ ਜੀ।
ਤਾਂ ਗੱਲ ਹੈ ਜੀ।
ਹਾਂ
ਯਾਰ ਵਧੀਆ ਚੀਜ਼ ਬੰਦਾ ਤੁਹਾਨੂੰ ਸਾਫ ਸੁਥਰੀ ਚੀਜ਼ ਦੇ ਰਿਹਾ, ਠੀਕ ਹੈ ਨੀ?
ਹਾਂ ਜੀ। ਬਾਕੀ ਇੱਧਰ ਦਿਖਾ, ਮਟਰ ਦਿਖਾਓ ਸਾਰੇ ਜਗ੍ਹਾ।
ਤੁਸੀਂ ਦੇਖੀਏ ਨਾ ਭਈਆਂ ਦਾ, ਮੈਂ ਤੁਹਾਨੂੰ ਦੱਸਾਂ, ਭਈਆਂ ਦਾ ਦੇਖਿਆ ਕਿਵੇਂ ਨਾਲੀ ਵਾਲੇ ਪਾਣੀ ਨਾਲ
ਹਾਂ ਹਾਂਜੀ
ਤੋੜ ਕੇ ਵੀਰੇ ਤੁਰਿਆ, ਤੋੜ ਕੇ
ਧੋਂਦੇ ਹੁੰਦੇ ਨੇ ਸਬਜ਼ੀ।
ਹਾਂਜੀ।
ਤੋੜਨ ਸਾਰ ਤੁਰਿਆ।
ਅੱਛਾ, ਠੀਕ ਹੈ ਬਾਈ।
ਇਹ ਨਹੀਂ ਹੈਗਾ ਵੀ ਕੱਲ੍ਹ ਦੇ ਤੋੜ ਕੇ ਰੱਖੇ ਹੋਏ ਨੇ ਜਾਂ ਜਮੀ ਤਾਜ਼ਾ ਮਟਰ ਵੀਰੇ।
ਜਮੀ ਤਾਜ਼ਾ ਮਟਰ ਆ ਜਾਣੀ ਕਿ ਲੈ ਵੀ, ਜਮੀ ਤਾਜ਼ਾ ਮਟਰ ਆ ਬਈ।
ਤਰਸੇਮ, ਨਾਲੀ ਵਾਲੇ ਪਾਣੀ ਨਾਲ ਧੋਂਦੀਆਂ ਦੇਖੀ ਨੇ ਮੈਂ ਵੀਡੀਓ ਭਈਆਂ ਦੀਆਂ, ਨਾਲੀ ਵਾਲੇ ਪਾਣੀ ਨਾਲ ਧੋ ਕੇ ਸਬਜ਼ੀ ਦਿੰਦੇ ਨੇ ਆਪਾਂ ਨੂੰ, ਜਿਹੜੀ ਵੀਡੀਓ ਚੱਲਦੀ ਹੈ।
ਅੱਛਾ ਜੀ। ਆਪਣੇ ਕੋਲ ਹੋਰ ਨਹੀਂ ਫਸਲ ਹੁੰਦੀ ਕੋਈ ਆਪਣੇ ਕੋਲੇ ਫਿਲਹਾਲ ਹੁਣ ਇਹੀ ਬੀਜ ਰਿਹਾ ਸਬਜ਼ੀ।
ਕਣਕ ਆ ਵੀਰੇ ਜਾਂ ਗੰਨਾ ਦੀ, ਗੰਨਾ ਇੱਕ ਸੌ ਦਸ ਰੁਪਏ ਸ਼ੱਕਰ ਵਿਕੀ ਆ ਬਾਈ ਮੇਰੀ, ਉੱਨੀ ਗੰਨਾ ਦੀ ਇੱਕ ਵਿੱਘਾ ਮੇਰਾ ਇੱਕ ਸੌ ਦਸ ਰੁਪਏ ਸ਼ੱਕਰ ਵਿਕੀ ਆ।
ਅੱਛਾ,
ਮੈਂ ਕੱਲ੍ਹ ਨੂੰ ਤੁਹਾਨੂੰ ਸੈਂਪਲ ਲਿਆ ਕੇ ਦਿਖਾ ਦੂੰ ਸ਼ੱਕਰ ਕਹੇ ਜੀ ਸੀ।
ਠੀਕ ਹੈ ਜੀ।
ਜਾਣੀ ਕਹਿਣ ਦਾ ਭਾਵ ਵੀ ਜੇ ਜ਼ਿਮੀਂਦਾਰ ਇਦਾਂ ਦਾ ਕੰਮ ਕਰੇ ਵਧੀਆ ਨਾ, ਬਾਹਰ ਜਾਣ ਦੀ ਲੋੜ ਫਿਰ
ਉਹ ਉਹਦੇ 'ਚ ਕੀ ਪਾਇਆ? ਹਾਂ, ਫਾਇਦੇ ਦਾ ਉਹਦੇ ਪਾਇਆ ਪਤਾ ਕੀ ਸੀ?
ਨਾ ਵੀਰੇ, ਫੇਰ ਨਹੀਂ ਲੋੜ ਹੈਗੀ।
ਹਾਂਜੀ
ਹੈਂ, ਕਮਾਈ ਤਾਂ ਆਪਾਂ ਬਾਹਰੇ ਦੇ ਹੋਣੇ ਆ।
ਜਦ ਫੁੱਟ ਰਿਹਾ ਸੀ ਇੱਕ ਕਿਲੋ ਰੀਜੈਂਟ,
ਬਾਹਰੇ ਦੇ ਆਉਣੇ
ਹਾਂ ਜੀ।
ਇੱਕ ਕਿਲੋ ਰੀਜੈਂਟ ਪਾਈ ਸੀ, ਮੁੜ ਕੇ ਕੁਛ ਨਹੀਂ ਪਾਇਆ, ਰੇਹ ਨਾ ਕੋਈ ਡਾਈ ਨਾ ਕੁਛ ਸਪਰੇ।
ਆਰਗੈਨਿਕ ਦੀ ਬਿਲਕੁਲ ਦੇਖਿਆ ਜਾਵੇ, ਮਾੜਾ ਮੋਟਾ ਯਾਨੀ ਕੀ ਕਰਦੇ।
ਹਾਂ ਹਾਂ, ਚੈੱਕ ਕਰਾ ਸਕਦਾ ਵੀਰੇ ਬੰਦਾ ਜੇ ਵਿੱਚੋਂ ਕੋਈ ਕੱਢ ਦੇਵੇ।
ਅੱਛਾ ਜੀ, ਠੀਕ
ਸਮਝ ਗਏ?
ਲਓ ਲਓ ਲਓ,
ਆ।
ਕੱਲ੍ਹ ਨੂੰ ਮੈਂ ਸ਼ੱਕਰ ਲਿਆ ਕੇ ਦਿਖਾ ਦੂੰ ਤੁਹਾਨੂੰ, ਸਮਝ
ਐਦੋਂ ਉੱਪਰ ਕੀ ਗਰੰਟੀ
ਹੁਣ ਕੱਦੂ ਬੀਜੋਗੇ ਕਿ ਕਿ ਨਹੀਂ?
ਗਏ? ਹਾਂ, ਕੱਦੂ ਕੱਦੂ ਲਾਵਾਂਗੇ ਬਾਈ।
ਠੀਕ ਆ ਜੀ।
ਹੁਣ ਯਾਰ ਤੈਨੂੰ ਸੰਪਰਕ ਕਰ ਲਿਆ
ਬੂਟੇ ਲਾਏ ਨੇ, ਮੇਰਾ ਭਰਾ ਗੁਜ਼ਰ ਗਿਆ ਸੀ, ਉਹਦੀ ਯਾਦ ਤੇ ਇੱਕ ਸਾਡੀ ਚਾਚੀ ਗੁਜ਼ਰੀ, ਉਹਨਾਂ ਦੀ ਯਾਦ 'ਚ ਅਸੀਂ ਡੇਢ ਬਿਘਾ ਬੂਟੇ ਲਾਏ ਨੇ, ਟਾਹਲੀਆਂ, ਬਰੋਟੇ, ਪਿੱਪਲ, ਪੁਰਾਣੇ ਦਰਖਤ ਉਹਨਾਂ 'ਚ ਲਾਏ ਨੇ ਇਹ।
ਅੱਛਾ ਜੀ। ਅੱਛਾ ਜੀ। ਹਾਂ ਜੀ, ਠੀਕ ਆ।
ਹੁਣ ਐਤਕੀ ਪਤਾ ਲੱਗ ਗਿਆ ਵੀ ਇਹ ਇਹ ਸਬਜ਼ੀ ਲਾਓ।
ਅੱਜ ਕਮਾਈ ਕਿੰਨੀ ਹੋ ਗਈ ਆਪਾਂ ਅੱਜ ਦੀ ਗੱਲ
ਉਹ
ਐਕਸਟਰਾ ਮੰਡੀ ਤੋਂ ਐਕਸਟਰਾ
ਮੰਡੀ ਤੋਂ ਐਕਸਟਰਾ?
ਮੰਡੀ ਤੋਂ ਬਿਨਾ ਸਾਢੇ ਕੁ ਛੇ ਸੌ ਰੁਪਈਆ ਜਿਹੜੀ
ਕਿੰਨੀ ਕਮਾਈ ਹੋ ਜੂ?
ਸਾਢੇ ਛੇ ਸੌ।
ਬਣ ਗਿਆ। ਹਾਂ
ਠੀਕ,
ਵੀਹ ਹਜ਼ਾਰ ਰੁਪਇਆ ਮਹੀਨੇ ਦਾ ਹੋ ਗਿਆ।
ਹਾਂ,
ਸਹੀ ਗੱਲ ਆ ਜੀ।
ਕਿੱਥੇ ਆ ਉਹ?
ਹਾਲੇ ਹੋਰ ਵਿਕ ਜਾਣਾ ਬਾਈ, ਸਮਝ ਗਏ ਗੱਲ?
ਪਤਾ ਗੱਲ ਕੀ, ਜਿਹੜੀ ਅਸਲੀ ਕਮਾਈ ਦਾ ਉਹ ਤਾਂ ਯਾਰ ਦੂਆ ਬੰਦਾ ਲੈ ਜਾਂਦਾ। ਇਹ ਛੱਡ
ਹਾਂ, ਉਹ ਉਹੀ
ਹਾਂ, ਜਿਹੜੀ ਮੇਨ ਗੱਲ ਆ।
ਆ ਫੜ ਇੱਥੇ ਕੋਈ
ਤਾਂ ਗੱਲ ਹੈ ਵੀਰੇ।
ਵੀਰੇ, ਜਿਹੜੀ ਅਸਲੀ ਆ, ਹੁਣ ਆਪਾਂ ਇਹ ਆਮ ਮੰਡੀਆਂ 'ਚ ਜਾਂਦੇ ਆ
ਆ। ਹਾਂ,
ਹੂੰ।
ਸਿੱਧੀ manufacture to
ਹਾਂ,
ਕੋਈ ਚੀਜ਼।
customer, manufacture to
ਠੀਕ ਆ।
ਹਾਂ
customer ਜਾਊ, ਐ ਨਹੀਂ ਵਿੱਚ ਵਿਚੋਲਾ ਨਹੀਂ ਪੈਂਦਾ।
ਤੇ ਰੇਹੜੀ ਆਪਣੀ ਹੋ ਗਈ ਆਪਣੀ।
ਹਾਂ, ਆਪਣੀ ਇਹ ਨੀ- ਨੀਰਾ ਲੈ ਕੇ ਆਉਣਾ ਵੀਰੇ ਇੱਥੇ।
ਹਰੇ ਵਾਲੀ ਆ, ਹਰੇ ਵਾਲੀ।
ਅੱਛਾ ਜੀ।
ਹਾਂ, ਗੰਨਾ ਜੀ ਢੋਇਆ ਟਰੈਕਟਰ ਹੱਕੇ ਹੀ ਨਹੀਂ।
ਅੱਛਾ।
ਲਵੀ ਦੀ ਘਲਾੜੀ ਇਹਦੇ ਸੋਲਾਂ ਸਤਾਰਾਂ ਭਰੀ ਲੱਦੇ ਜਾਂਦੇ ਆ, ਨਾਲੇ ਇਕੱਲੇ ਹੀ ਲੱਦ ਲੈਂਦਾ ਸੀ, ਇਕੱਲੇ ਹੀ ਲਾ ਦਿੰਦਾ ਸੀ।
ਹਾਂ।
ਟਰਾਲੀ ਨੂੰ ਤਿੰਨ ਬੰਦੇ ਚਾਹੀਦੇ ਨੇ।
ਲੈ ਵੀ ਮਿੱਤਰੋ, ਹੁਣ ਬਾਈ ਜੀ ਲੋੜ ਆ ਗਈ ਸੋਡੀ ਹਨਾ, ਤੁਸੀਂ ਵੱਧ ਤੋਂ ਵੱਧ ਦਿਓ ਬਾਈ ਸਾਥ ਹਨਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਨਾ, ਤਾਂ ਜੋ ਬਾਈ ਇਹਨਾਂ ਨੂੰ ਦੇਖ ਕੇ ਕੋਈ ਹੋਰ ਮੇਰਾ ਵੀਰ ਪੰਜਾਬੀ ਭਰਾ ਕੰਮ ਕਰ ਸਕੇ।
ਹਾਂ, ਵੀਡੀਓ ਸ਼ੇਅਰ ਕਰੋ, ਸਪੋਰਟ ਕਰੋ ਯਾਰ। ਤੁਸੀਂ ਵਿਆਹ ਸ਼ਾਦੀ ਨੂੰ ਤੁਹਾਡੇ ਪ੍ਰੋਗਰਾਮ ਦੇ ਆ ਬਾਈ ਦਾ ਹੁਣ ਨੰਬਰ ਬੋਲਦਾ, ਸਬਜ਼ੀ ਭਾਜੀ ਲਾਉਂਗੇ ਐਡਵਰਟ ਵਧੀਆ ਤੇ ਰੇਟ ਬਣੂਗਾ, ਝੋਨਾ ਲਾਉਣਾ ਵੀ ਛੱਡ ਦੂਗਾ, ਪਾਣੀ ਵੀ ਉੱਪਰ ਆਪ
ਹਾਂ ਹਾਂ ਜੀ,
ਹਾਂ, ਗੱਲ ਗੱਲ ਸਹੀ ਹੈ,
ਸਹੀ ਗੱਲ ਆ,
ਹੀ ਦੇਖ ਦੇਖ ਕੇ ਉਹ ਬਦਲੀ ਜਾਂਦਾ, ਠੀਕ ਹੈ?
ਸਹੀ ਹੈ ਵੀਰੇ। ਹੂੰ
ਸਹੀ ਗੱਲ ਆ, ਸਹੀ ਗੱਲ ਆ,
ਸਬਜ਼ੀ ਤੁਸੀਂ ਪੰਜਾਬੀ ਤੋਂ ਖਰੀਦਣੀ ਨਹੀਂ, ਕਹਿੰਦਾ ਝੋਨਾ ਲਾਉਣਾ ਛੱਡ ਦੋ, ਫਿਰ ਪੰਜਾਬੀ ਕਰੇਗੀ,
ਹੂੰ, ਗੱਲ
ਸਹੀ ਗੱਲ ਹੈ ਜੀ,
ਠੀਕ ਹੈ ਨਹੀਂ?
ਸਹੀ ਹੈ ਜੀ।
ਉਹ ਮੰਡੀ 'ਚ ਦੇ ਆਉਂਦਾ ਤੇ ਹੁਣ ਵਿਚਾਰੇ ਦੇ ਮਟਰ ਉੱਥੇ ਲਿਜਾਂਦੇ ਨੇ, ਘੱਟ ਰੇਟ ਤੇ ਲੈ ਕੇ ਆਉਂਦੇ, ਕਮਾਈ ਲੈ ਕੇ ਆਉਂਦਾ ਵੇਚਣ ਵਾਲਾ,
ਹੂੰ ਹੂੰ, ਵੇਚਣ ਵਾਲਾ, ਗੱਲ
ਸਹੀ ਗੱਲ ਹੈ ਜੀ,
ਠੀਕ ਹੈ?
ਸਹੀ ਹੈ। ਹਾਂ,
ਇਹ ਮਿਹਨਤ ਕਰਦੇ, ਤੋੜਦੇ ਨੇ, ਬੀਜਦੇ ਨੇ, ਇਹਨਾਂ ਦੀ ਕਮਾਈ ਹੈ ਨਹੀਂ।
ਨਾ ਜੀ।
ਸਹੀ ਗੱਲ।
ਐਦਾਂ ਵੇਚੋ।
ਲੈ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਵੀਰ ਨੂੰ ਕਰ ਲਓ ਫੋਨ ਜੇ ਤੁਹਾਨੂੰ ਕੋਈ ਵੀ ਸਬਜ਼ੀ ਚਾਹੀਦੀ ਹੋਵੇ ਨਾ ਬਾਈ ਜੀ, ਖੁੱਲੇ ਦੇ ਵਿੱਚ ਜੀ, ਹਨਾ ਜੀ,
ਚੌਂ
ਹਾਂ
ਹਾਂ, ਚੌਂਦਾ ਪਿੰਡ, ਚਾਹੇ ਆਪ ਤੋੜ ਲਿਆਵੇ ਯਾਰ।
ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਆਪਣਾ ਨਾਮ ਕੀ ਹੈ ਆਪਣਾ ਜੀ?
ਹਾਂ, ਆਪ ਤੋੜ ਜਾਵੇ। ਮੇਰਾ ਹਰ- ਹਰਜਿੰਦਰ ਸਿੰਘ ਹੈ ਜੀ, ਉਹ ਨੋਨੀ ਕਹਿੰਦੇ ਨੇ ਪਿੰਡ 'ਚ।
ਅੱਛਾ, ਨੋਨੀ ਕਹਿੰਦੇ ਨੇ।
ਹਾਂ,
ਠੀਕ ਹੈ ਬਾਈ ਜੀ, ਕਰ ਦਿਓ ਸ਼ੇਅਰ ਵੀਡੀਓ ਨੂੰ ਦੱਬ ਕੇ। ਧੰਨਵਾਦ ਬਾਈ ਜੀ, ਧੰਨਵਾਦ।
ਠੀਕ ਠੀਕ ਹੈ ਜੀ।